ਹਾਂਜੀ, ਕੀ ਹਾਲ ਆ ਜੀ? ਠੀਕ ਠਾਕ ਹੋ ਜੀ ਸਾਰੇ ਭੈਣ ਭਰਾ? ਵਧੀਆ ਹੋ ਜੀ? ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਛਾ ਜੀ, ਇੱਕ ਜਾਣਕਾਰੀ ਸੀ ਆਪਣੇ ਕੋਲੇ, ਸ਼ਾਇਦ ਤੁਹਾਨੂੰ ਉਹਦੇ ਬਾਰੇ ਪਤਾ ਵੀ ਹੋਊਗਾ, ਮੈਂ ਚਾਲੂ ਕਰ ਲੈਨਾ। ਤੇ ਮੁੰਡੇ ਨੇ ਬਹੁਤ ਵਧੀਆ ਜਾਣਕਾਰੀ ਛੱਡੀ ਆ ਫੇਸਬੁੱਕ ਤੇ, ਤੇ ਇਹ ਜ਼ਰੂਰੀ ਦੇਖਣ ਵਾਲੀ ਹੈ ਵੀਡੀਓ, ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦੇਣਾ ਹੈ, ਠੀਕ ਆ? ਕਿਉਂਕਿ ਕੁਛ ਜਾਣਕਾਰੀ ਦੀਆਂ ਗੱਲਾਂ ਵੀ ਪਹੁੰਚਦੀਆਂ ਰਹਿਣ ਆਪਣੇ ਤੱਕ ਤਾਂ ਵਧੀਆ। ਕਈ ਵਾਰ ਕਿਸੇ ਭੈਣ ਭਰਾਵਾਂ ਨੂੰ ਨਹੀਂ ਪਤਾ ਹੁੰਦਾ ਕਿਸੇ ਗੱਲ ਦਾ, ਹੈ ਨਾ? ਤਾਂ ਜਿਵੇਂ ਕਹਿੰਦੇ ਵੀ ਇੰਨੀ ਉਮਰ ਹੈ ਨਾ ਵੀ ਲੈ ਲਈ ਆ, ਵੀ ਮੈਨੂੰ ਵੀ ਨਹੀਂ ਸੀ ਪਤਾ ਵੀ ਇਹ ਚੁੰਬਕ ਇਸ ਤਰ੍ਹਾਂ, ਮਤਲਬ ਇਹ ਤਰੀਕਾਕਾਰ ਵੀ ਹੁੰਦਾ ਆ। ਔਰ ਇਹ ਬਹੁਤ ਵਧੀਆ ਗੱਲ ਆ। ਮੈਂ ਵੀਡੀਓ ਚਾਲੂ ਕਰ ਲੈਨਾ ਤੇ ਵੀਡੀਓ ਵੇਖੋ ਤੁਸੀਂ, ਆ ਜਾਓ ਕੇਰਾਂ। ਹਾਂਜੀ, ਚਲੋ ਵੀਰ ਜੀ।
ਸਤਿ ਸ੍ਰੀ ਅਕਾਲ ਜੀ, ਮੈਂ ਜਗਜੀਤ ਬਠਿੰਡੇ ਵਾਲਾ। ਅੱਜ ਆਪਾਂ ਪਹੁੰਚੇ ਹਾਂ ਬਾਈ ਆਟਾ ਚੱਕੀ ਤੇ।
ਹਾਂਜੀ।
ਆਟਾ ਚੱਕੀ ਤੇ ਪਹੁੰਚੇ ਹਾਂ ਬਾਈ ਆਪਾਂ। ਅੱਜ ਆਪਾਂ ਤੁਹਾਨੂੰ ਦਿਖਾਉਣੇ ਆ ਆਟਾ ਚੱਕੀ ਦੇ ਸਾਰੇ ਡਿਟੇਲ ਚੀਜ਼ਾਂ ਬਾਰੇ। ਵੇਖੋ, ਕਣਕ ਦੇ ਵਿੱਚ ਭਾਈ ਸਾਹਿਬ ਦੱਸ ਰਹੇ ਆ ਵੀ ਬਹੁਤ ਜ਼ਿਆਦੇ ਘਾਤਕ ਚੀਜ਼ਾਂ ਆ ਰਹੀਆਂ, ਜਿਹੜੀਆਂ ਕਿ ਸਿੱਧੀਆਂ ਆਟੇ ਦੇ ਵਿੱਚ ਵੀ ਚਲੀਆਂ ਜਾਂਦੀਆਂ, ਜਿਹੜੀ ਆਪਣੀ ਸਿਹਤ ਵਾਸਤੇ ਬਹੁਤ ਜ਼ਿਆਦੇ ਹਾਨੀਕਾਰਕ ਚੀਜ਼ ਹੈ। ਤੇ ਨਾ ਤਾਂ ਉਹ ਕਹਿੰਦੇ ਵੀ, ਇਹ ਕਹਿੰਦੇ ਵੀ ਉਹ ਚੀਜ਼ ਧੋਣ ਨਾਲ ਨਿਕਲ ਸਕਦੀ ਹੈ ਕਣਕ ਦੇ ਵਿੱਚੋਂ, ਤੇ ਨਾ ਹੀ ਹਵਾ ਦੇ ਉਡਾਉਣ ਨਾਲ।
ਦੇਖੋ ਜੀ, ਇਹ ਵੀ ਗੱਲਬਾਤ ਸੁਣਦੇ ਆ। ਫੋਨ ਬਹੁਤ ਹੀਟ ਹੋ ਰਿਹਾ, ਮੈਂ ਬਾਹਰ ਬੈਠਾ ਸੀਗਾ ਤੇ ਮੈਸੇਜ ਆਈ ਜਾਂਦਾ ਸੀਗਾ ਵੀ ਭਾਈ ਫੋਨ ਤੁਹਾਡਾ ਗਰਮ ਆ, ਤੇ ਹੁਣ ਮੈਂ ਅੰਦਰ ਆ ਕੇ ਬੈਠਾ। ਗਰਮੀ ਬਹੁਤ ਪੈਣ ਲੱਗ ਪਈ ਇੱਥੇ ਬਹਿਰੀਨ ਦੇ ਵਿੱਚ ਵੀ। ਆ ਜਾਓ ਜੀ, ਚਲੋ ਜੀ, ਅੱਗੇ ਚਲੋ, ਵੀਡੀਓ ਅੱਗੇ ਚਲੋ ਜੀ। ਹਾਂਜੀ, ਆ ਜਾਓ।
ਸਕਦੀ ਹੈ। ਬਹੁਤ ਪਰਿਵਾਰ ਹੈਗੇ ਆ ਜਿਹੜੇ ਕਣਕ ਨੂੰ ਧੋ ਕੇ ਆਟੇ ਦਾ ਜਿਹੜਾ ਆਟਾ ਬਣਵਾਉਂਦੇ ਆ, ਤੇ ਬਹੁਤ ਪਰਿਵਾਰ ਆ ਜਿਹੜੇ ਹਵਾ 'ਚ ਉਡਾ ਕੇ ਕਣਕ ਨੂੰ ਰੱਖ ਜਾਂਦੇ ਆ, ਤੇ ਦੋਨੇ ਹੀ ਧਿਰਾਂ ਬੇਫਿਕਰ ਹੋ ਜਾਂਦੀਆਂ ਵੀ ਆਟਾ ਯਾਰ ਆਪਣਾ ਸਾਫ਼ ਕਰਿਆ ਪਿਆ, ਸਾਫ਼ ਸੁਥਰਾ ਕਣਕ ਆਪਾਂ ਕਰਕੇ ਭੇਜੀ ਆ ਤੇ ਆਟਾ ਜਿਹੜਾ ਵਧੀਆ ਬਣੂਗਾ। ਉਹ ਬਾਈ ਵਰਗੇ ਦੱਸ ਰਹੇ ਆ ਵੀ ਇਹ ਚੀਜ਼ਾਂ ਇਹੋ ਜਿਹੀ ਕੀ ਚੀਜ਼ ਹੈ ਜਿਹੜੀ ਨਾ ਧੋਣ ਨਾਲ ਨਿਕਲ ਸਕਦੀ ਹੈ ਤੇ ਨਾ ਹਵਾ ਦੇ ਵਿੱਚ ਉਡਾਉਣ ਨਾਲ ਨਿਕਲ ਸਕਦੀ ਹੈ। ਉਹ ਸਾਰੀ ਗੱਲਬਾਤ ਬਾਰੇ ਆਪਾਂ ਫੋਰਮੈਨ ਸਾਹਿਬ ਨਾਲ ਕਰਦੇ ਹਾਂ ਗੱਲਬਾਤ ਤੇ ਮਿਲਦੇ ਹਾਂ ਬਾਈ ਨੂੰ। ਬਾਈ, ਸਤਿ ਸ੍ਰੀ ਅਕਾਲ ਜੀ। ਹੋਰ ਭਾਈ ਸਾਹਿਬ ਜੀ, ਠੀਕ ਠਾਕ ਹੋ? ਅੱਛਾ ਬਾਈ, ਤੁਸੀਂ ਕਹਿ ਰਹੇ ਸੀ ਵੀ ਆਟੇ ਦੇ ਵਿੱਚ, ਕਣਕ ਦੇ ਵਿੱਚ ਬਹੁਤ ਜ਼ਿਆਦਾ ਘਾਤਕ ਚੀਜ਼ਾਂ ਆ ਰਹੀਆਂ। ਉਹ ਇਹੋ ਜਿਹੀਆਂ ਕੀ ਚੀਜ਼ਾਂ ਜਿਹੜੀਆਂ ਇੰਨੀਆਂ ਜ਼ਿਆਦਾ ਘਾਤਕ, ਕਹਿੰਦੇ ਮਨੁੱਖੀ ਸਰੀਰ ਤੇ ਬਹੁਤ ਜ਼ਿਆਦਾ ਜਿਹੜੇ ਨੁਕਸਾਨ ਕਰਦੀਆਂ, ਉਹੋ ਜਿਹੀਆਂ ਕੀ ਚੀਜ਼ਾਂ ਆ ਰਹੀਆਂ ਬਾਈ ਕਣਕ ਦੇ ਵਿੱਚ?
ਹਾਂਜੀ, ਆਜੋ ਤੁਹਾਨੂੰ ਦਿਖਾਵਾਂਗੇ। ਪਹਿਲੀ ਗੱਲ ਤਾਂ ਜ਼ਰੂਰੀ ਆ ਜੀ ਆਪਣੀ ਸਫਾਈ।
ਜੀ ਬਾਈ।
ਆਟਾ ਇੱਕ ਕੁਦਰਤ ਦੀ ਦੇਣ ਆ, ਜਿਹਦੇ ਬਿਨਾਂ ਇਨਸਾਨ ਜਿਉਂਦਾ ਨਹੀਂ ਰਹਿ ਸਕਦਾ।
ਜੀ, ਠੀਕ ਹੈ।
ਬਾਕੀ ਗੱਲ ਹੁਣ ਜਿਵੇਂ ਕਈ ਘਰ ਕਹਿ ਜਾਂਦੇ ਆ ਵੀ ਅਸੀਂ ਕਣਕ ਸਾਫ਼ ਕੀਤੀ ਆ, ਪੱਖੇ ਨਾਲ ਉਡਾ ਲਈ, ਕੋਈ ਬੁੜ੍ਹੀਆਂ ਕਹਿ ਦਿੰਦੀਆਂ ਅਸੀਂ ਧੋ ਕੇ ਲਿਆਂਦੀ ਆ। ਉਹਦੇ ਕਰਨ ਦੇ ਬਾਵਜੂਦ ਵੀ ਕਈ ਚੀਜ਼ਾਂ ਇਹੋ ਜਿਹੀਆਂ ਰਹਿ ਜਾਂਦੀਆਂ ਜੀ ਵੀ ਜਿਹੜੀਆਂ ਨਾ ਧੋਣ ਨਾਲ ਨਿਕਲਦੀਆਂ, ਨਾ ਉਹ ਕਣਕ ਸਾਫ਼ ਕਰਨ ਨਾਲ ਨਿਕਲਦੀਆਂ ਤੇ ਨਾ ਉਡਾਉਣ ਨਾਲ ਨਿਕਲਦੀਆਂ। ਆਜੋ ਮਾੜਾ ਜਿਹਾ ਨੇੜੇ ਤੁਹਾਨੂੰ ਦਿਖਾ ਦਈਏ ਜੀ ਕੀ ਚੀਜ਼ ਆ ਉਹ।
ਜੋ ਕਿ ਇੰਨੇ ਬਰੀਕ ਕਣ ਹੈ ਲੋਹੇ ਦੇ ਮਸ਼ੀਨਰੀ ਦੇ ਵਿੱਚ ਆਉਂਦੇ ਆ, ਉਹ ਆਟੇ ਕਣਕ ਦੇ ਵਿੱਚ ਜਾਂਦੇ ਆ, ਉਹ ਵਿੱਚ ਪੀਸੇ ਵੀ ਜਾਂਦੇ ਆ। ਜਿਹੜੇ ਨਿਕਲਦੇ ਨਹੀਂ ਨਾ, ਉਹ ਵਿੱਚ ਪੀਸੇ ਜਾਂਦੇ, ਜਿਨ੍ਹਾਂ ਦੇ ਇਹ ਚੀਜ਼ ਨਹੀਂ ਲੱਗੀ। ਤੁਹਾਨੂੰ ਦਿਖਾ ਦਿੰਦੇ ਆ, ਆਜੋ। ਆਹ ਨੇੜੇ ਕਰੋ ਇਹਦੇ।
ਅੱਛਾ ਜੀ, ਇਹਨੇ ਬੰਦੇ ਨੇ ਬਹੁਤ ਵਧੀਆ ਜਾਣਕਾਰੀ ਦਿੱਤੀ ਹੈ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਹੈ ਨਾ? ਤੇ ਕਿਉਂਕਿ ਧਿਆਨ ਰੱਖਦੇ ਆ ਭੈਣ ਭਰਾ ਫਿਰ ਸਾਰੇ, ਹੈ ਨਾ? ਕਿਉਂਕਿ ਅਨਾਜ ਤਾਂ ਖਾਣਾ ਹੀ ਆ, ਆਟਾ ਤਾਂ ਫਿਰ ਰੋਟੀ ਪਾਣੀ ਦਾ, ਹੈ ਨਾ? ਫਿਰ ਇਸ ਤਰ੍ਹਾਂ ਔਖਾ ਆ। ਆ ਜਾਓ ਅੱਗੇ।
ਮਾੜਾ ਚਾਨਣ ਆ ਜਾਂਦਾ ਜੀ। ਆਹ ਦੇਖੋ ਤੁਹਾਡੇ ਸਾਹਮਣੇ ਇੰਨੀ ਬਰੀਕ ਚੀਜ਼ ਹੈ, ਇਹ ਆਟੇ ਦੇ ਵਿੱਚ ਵੀ ਚਲੀ ਜਾਂਦੀ, ਜਿਨ੍ਹਾਂ ਦੇ ਆਹ ਚੀਜ਼ ਨਹੀਂ ਲੱਗੀ। ਆਹ ਚੀਜ਼ ਦੇਖੋ ਜੀ, ਆਹ ਚੀਜ਼ ਆ ਉਹ, ਨਾ ਇਹ ਧੋਣ ਨਾਲ ਨਿਕਲਦੀ ਹੈ, ਨਾ ਇਹ ਪੱਖੇ ਦੇ ਉਡਾਉਣ ਨਾਲ ਨਿਕਲਦੀ ਹੈ ਜੀ।
ਬਈ ਹੱਥ 'ਚ ਮਾੜਾ ਜਿਹਾ ਪਾ ਕੇ ਦਿਖਾਇਓ ਇੱਧਰੋਂ।
ਤੇ ਨਾ ਇਹ ਕੋਈ ਛਾਨਣ ਨਾਲ ਨਿਕਲਦੀ ਹੈ। ਆਹ ਦੇਖੋ, ਦੇਖੋ ਕਿੰਨਾ ਬਰੀਕ ਹੈ।
ਇਹ ਕੀ ਚੀਜ਼ ਆ ਬਾਈ, ਲੋਹੇ ਦੇ ਇਹ ਬਰੀਕ ਬਰੀਕ ਕੰਤਰ ਹੈ, ਹੈਂ?
ਹਾਂਜੀ, ਇਹ ਦੇਖੋ ਜੀ, ਹੁਣ ਜਿਵੇਂ ਆਪਾਂ ਕੰਬਾਈਨਾਂ ਕਣਕ ਵੱਢਦੇ ਹਾਂ, ਮਸ਼ੀਨਰੀ ਦੇ ਵਿੱਚੋਂ ਲੋਹੇ ਦੀ ਟੁੱਟ ਭੱਜ ਬਰੀਕ ਬਰੀਕ, ਇਹ ਤਾਂ ਆਪਾਂ ਨੂੰ ਸਭ ਨੂੰ ਪਤਾ ਹੈ। ਜੀ। ਮਸ਼ੀਨੀ ਯੁੱਗ ਹੈ। ਜੀ। ਇਹ ਚੀਜ਼ ਹਰੇਕ ਚੀਜ਼ 'ਚ ਮੱਲੋ ਜੋਰੀ ਇਹ ਕਣਕ 'ਚ ਆ ਜਾਂਦੀ ਹੈ। ਜੀ। ਸਾਨੂੰ ਬਹੁਤ ਟਾਈਮ ਹੋ ਗਿਆ ਕੰਮ ਕਰਦੇ ਨੂੰ। ਇਹ ਚੁੰਬਕ ਅਸੀਂ ਇਸੇ ਕਰਕੇ ਲਾਏ ਆ, ਇਹ ਆਮ ਚੱਕੀ ਤੇ ਤੁਹਾਨੂੰ ਲੱਗਿਆ ਨਹੀਂ ਮਿਲੂਗਾ ਕਿਤੇ ਵੀ। ਜੀ। ਹਾਂ। ਤੇ ਜਦੋਂ ਵੀ ਆਟਾ ਕਿਤੇ ਆਪਾਂ ਭਿਆਉਣੇ ਆ, ਪਹਿਲਾਂ ਕੀਪ ਦੇ ਵਿੱਚ ਹਰੇਕ ਇਨਸਾਨ ਨੂੰ ਦੇਖਣਾ ਜ਼ਰੂਰੀ ਹੈ, ਜਿੱਥੋਂ ਆਪਾਂ ਪਿਸਾਈ ਕਰਾਉਣੀ ਹੈ। ਜੀ। ਵੀ ਇੱਥੇ ਕੀ ਸਿਸਟਮ ਲੱਗਿਆ ਹੋਇਆ ਲੋਹੇ ਨੂੰ ਰੋਕਣ ਵਾਸਤੇ ਜਾਂ ਹੋਰ ਕੋਈ ਰੋਕਣ ਵਾਸਤੇ।
ਦੇਖੋ ਵੀਰੋ, ਸੋਨੂੰ ਅਪੀਲ ਕਰਦੇ ਆਂ, ਆਹ ਬਾਈਆਂ ਨੇ ਸਾਰਾ ਡਿਟੇਲ ਦੇ ਵਿੱਚ ਆਪਾਂ ਨੂੰ ਦਿਖਾਇਆ ਹੈ।
ਤੁਹਾਡੇ ਸਾਹਮਣੇ ਪਿਆ ਦੇਖੋ ਮਸ਼ੀਨੀ।
ਆਹ ਦੇਖੋ ਬਾਈ, ਬਿਲਕੁਲ ਬਰੀਕ ਬਰੀਕ ਲੋਹੇ ਦੇ ਜਿਹੜੇ ਆ ਕੰਤਰ ਹੈਗੇ, ਠੀਕ ਹੈ, ਪਰ ਹਰ ਇੱਕ ਇਹ ਆਟੇ ਦੇ ਵਿੱਚ ਨਹੀਂ ਜਾਣ ਦਿੰਦੇ ਬਾਈ, ਕਣਕ ਦੇ ਵਿੱਚੋਂ।
ਆਟੇ ਦੇ ਵਿੱਚ ਜਾਣ ਤੋਂ ਰੋਕਦੇ ਆ। ਆਹ ਦੇਖੋ, ਜਿਵੇਂ ਤੁਸੀਂ ਆਹ ਦੇਖੋ ਨੇੜੇ ਕਰਕੇ। ਜੀ। ਇਹ ਕਿੰਨੀ ਦੂਰ ਆ ਨਾਲੇ, ਆਹ ਦੇਖੋ, ਆਹ ਦੇਖੋ। ਹਰੇਕ ਚੱਕੀ ਤੇ ਤੁਹਾਨੂੰ ਮਿਲੂਗਾ ਇਹ। ਜੀ। ਆਹ ਦੇਖੋ, ਇਹ ਸਾਰੀ ਚੀਜ਼ ਹੈ, ਇਹ ਰੋਕਣ ਵਾਸਤੇ ਲਾਈ ਹੈ, ਹਰੇਕ ਚੱਕੀ ਤੇ ਤੁਹਾਨੂੰ ਲੱਗੀ ਨਹੀਂ ਮਿਲੂ ਕਿਤੇ ਵੀ।
ਜੀ, ਅਸੀਂ ਸਾਰੇ ਵੀਰਾਂ ਨੂੰ ਅਪੀਲ ਕਰਦੇ ਹਾਂ ਵੀ ਆਹ ਵੀਡੀਓ ਜੇ ਤੁਹਾਨੂੰ ਵਧੀਆ ਲੱਗੀ ਤਾਂ ਵੀਡੀਓ ਨੂੰ ਤੁਸੀਂ ਲਾਈਕ ਤੇ ਵੱਧ ਤੋਂ ਵੱਧ ਸ਼ੇਅਰ ਕਰਨਾ ਬਈ, ਤਾਂ ਕਿ ਹਰ ਇੱਕ ਬੰਦੇ ਦਾ ਭਲਾ ਹੋ ਸਕੇ। ਜਿੰਨੀ ਵੀਡੀਓ ਵਾਇਰਲ ਹੋਊਗੀ ਤਾਂ ਓਨਾ ਹੀ ਹਰੇਕ ਬੰਦੇ ਦਾ ਭਲਾ ਹੋ ਸਕਦਾ ਹੈ, ਠੀਕ ਹੈ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਬਿਮਾਰੀਆਂ ਜਿਹੜੀਆਂ ਬਹੁਤ ਜ਼ਿਆਦਾ ਲੱਗ ਰਹੀਆਂ ਹੈਗੀਆਂ ਤੇ ਇਹ ਵੀ ਇੱਕ ਮੇਨ ਕਾਰਨ ਹੈ। ਬਹੁਤ ਪਰਿਵਾਰ ਹੈਗੇ ਆ ਜਿਹੜੇ ਆਟੇ ਨੂੰ ਸਿੱਧਾ ਛਾਣਦੇ ਨਹੀਂ ਗੇ, ਕਿਉਂਕਿ
ਜਿਨ੍ਹਾਂ ਨੂੰ ਇਹ ਚੀਜ਼ ਦਾ ਪਤਾ ਹੀ ਨਹੀਂ ਇਸ ਚੀਜ਼ ਬਾਰੇ, ਆਪਾਂ ਚੱਕੀ ਤੇ ਸਿੱਟ ਕੇ ਆਟਾ ਪਿਹਾ ਲਿਆ, ਲੈ ਗਏ, ਇਹ ਚੀਜ਼ ਬਾਰੇ ਕਿਸੇ ਨੂੰ ਪਤਾ ਹੀ ਨਹੀਂ। ਧਿਆਨ ਦੇਣਾ ਜ਼ਰੂਰੀ ਬਣਦਾ ਇਸ ਚੀਜ਼ ਨੂੰ, ਖਾਣ ਵਾਲੀ ਚੀਜ਼ ਹੈ ਇਹ। ਜੀ। ਇਹਦੇ ਬਿਨਾਂ ਇਨਸਾਨ ਜਿੰਦਾ ਨਹੀਂ ਰਹਿ ਸਕਦਾ।
ਜੀ, ਜੀ, ਜੀ।
ਇਹਦੇ ਬਿਨਾਂ ਜੇ ਧਿਆਨ ਦੇ, ਬਹੁਤ ਘੱਟ ਲੋਕਾਂ ਨੂੰ ਪਤਾ ਹੈ ਇਸ ਚੀਜ਼ ਬਾਰੇ।
ਜੀ, ਜੀ।
ਹਾਂ, ਵੀ ਆਪਾਂ ਸਾਫ਼ ਕਰਕੇ ਸਿੱਟਿਆ ਤੇ ਆਪਣੀ ਕਣਕ ਸਾਫ਼ ਆ, ਬਿਹਤਰ ਬਣ ਗਈ। ਜੀ। ਇਹ ਚੀਜ਼ ਦਾ ਜਾਣਨਾ ਹਰੇਕ ਬੰਦੇ ਨੂੰ ਜ਼ਰੂਰੀ ਹੈ, ਇਨਸਾਨ ਨੂੰ।
ਜੀ, ਸੋ ਵੀਰ ਨੇ ਸਾਰਾ ਡਿਟੇਲ ਦੇ ਵਿੱਚ ਦੱਸਿਆ ਤੇ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।
ਇਹ ਵੀਡੀਓ ਨੂੰ ਵੱਧ ਤੋਂ ਵੱਧ ਤੁਸੀਂ ਸ਼ੇਅਰ ਕਰਨਾ ਤਾਂ ਕਿ ਕਿਸੇ ਦਾ ਭਲਾ ਹੋ ਸਕੇ ਬਾਈ। ਤੇ ਹਰੇਕ ਬੰਦੇ ਨੇ ਜਿੱਥੋਂ ਵੀ ਆਟਾ ਪਿਹਾਉਣਾ ਹੈ, ਇਹ ਚੀਜ਼ ਤੁਸੀਂ ਜ਼ਰੂਰ ਨੋਟ ਕਰਨੀ ਹੈ। ਜਿਹੜੀ ਚੱਕੀ ਦੇ ਉੱਤੇ ਚੁੰਬਕ ਦੀ ਪੱਥਰੀ ਲੱਗੀ ਆ, ਉੱਥੋਂ ਤੁਸੀਂ ਆਟਾ ਪਿਹਾਉਣਾ ਹੈ, ਤੇ ਨਹੀਂ ਤਾਂ ਵੇਖੋ ਸਿਹਤ ਵਾਸਤੇ ਕਿਸੇ ਟਾਈਮ ਵੀ ਇਹ ਚੀਜ਼ ਘਾਤਕ ਸਿੱਧ ਹੋ ਸਕਦੀ ਹੈ।
ਕਈ ਬੰਦੇ ਕੀ ਕਰਦੇ ਆ ਜੀ, ਜਿਵੇਂ ਸਪੀਕਰ ਵਾਲਾ ਚੁੰਬਕ ਜਾਂ ਡੈਕ ਵਾਲੇ ਸਪੀਕਰ ਆਪਣੇ ਪੁਰਾਣੇ ਹੁੰਦੇ ਸੀ ਜੀ। ਉੱਥੇ ਲਾ ਦਿੰਦੇ ਆ। ਆਹ ਜਗ੍ਹਾ ਤੇ ਉਹ ਇੰਨਾ ਕੰਮ ਨਹੀਂ ਕਰਦੇ ਜੀ।
ਅੱਛਾ, ਕਿੱਥੇ ਲਾ ਦਿੰਦੇ ਆ ਜੀ ਉਹ?
ਆਹ ਜਗ੍ਹਾ ਤੇ ਰੱਖ ਦਿੰਦੇ ਆ, ਤਾਰ ਤੂਰ ਡਾ ਕੇ ਕੋਈ, ਜਿਵੇਂ ਗੋਲ ਹੁੰਦੇ ਆ ਨਾ ਸਪੀਕਰ ਵਾਲੇ ਚੁੰਬਕ ਛੋਟੇ ਉਹ। ਜੀ। ਉਹ ਇੱਥੇ ਰੱਖ ਤੇ ਉਹ ਇੰਨਾ ਕੰਮ ਨਹੀਂ ਕਰਨਗੇ।
ਅੱਛਾ, ਇਹਦੇ ਜਿੰਨਾ ਉਹ ਖਿੱਚਦੇ ਨਹੀਂ ਗੇ।
ਹਾਂ, ਜਿਹੜੇ ਅੱਗੇ ਹਰੇਕ ਚੱਕੀ ਵਾਲਾ ਫਾਰਮੈਲਿਟੀ ਕਰਨ ਦਾ ਮਾਰਾ ਰੱਖ ਦਿੰਦਾ ਹੈਗਾ।
ਜੀ, ਜੀ।
ਹਾਂ, ਉਹ ਇੰਨਾ ਕੰਮ ਨਹੀਂ ਕਰਦੇ ਜੀ।
ਜੀ, ਜੀ। ਹਾਂ। ਸੋ ਸਾਰੇ ਵੀਰਾਂ ਦਾ ਧੰਨਵਾਦ, ਵੀਰ ਨੇ ਬਹੁਤ ਵਧੀਆ ਜਾਣਕਾਰੀ ਦਿੱਤੀ। ਸਤਿ ਸ੍ਰੀ ਅਕਾਲ ਜੀ, ਧੰਨਵਾਦ।
ਅੱਛਾ ਜੀ, ਦੇਖਿਆ ਜੀ ਵੀਡੀਓ। ਸੋ ਇਹ ਗੱਲਾਂ ਬਾਤਾਂ ਆ, ਥੋੜ੍ਹਾ ਜਿਹਾ ਧਿਆਨ ਰੱਖਣਾ ਆਪਣਾ ਵੀ ਬਣਦਾ ਆ। ਜਦੋਂ ਆਪਾਂ ਆਟਾ ਫਿਆਉਣ ਜਾਂਦੇ ਹਾਂ ਤਾਂ ਇਹ ਜ਼ਰੂਰੀ ਆ ਵੀ ਇਹ ਨਾ ਜ਼ਰੂਰ ਵੇਖਿਆ ਕਰੋ, ਹੈ ਨਾ। ਤੇ ਬੜੀਆਂ ਚੀਜ਼ਾਂ ਹੁੰਦੀਆਂ ਜ਼ਿੰਦਗੀ ਦੇ ਵਿੱਚ, ਕੋਈ ਜ਼ਰੂਰੀ ਨਹੀਂ ਹੁੰਦੀ ਕਿ ਵੀ ਸਾਨੂੰ ਤਾਂ ਸਾਰੀਆਂ ਗੱਲਾਂ ਦਾ ਹੀ ਪਤਾ ਹੈ ਨਾ। ਕੋਈ ਜ਼ਰੂਰੀ ਨਹੀਂ, ਜਿਹਨੂੰ ਪਤਾ ਆ ਉਹਨੂੰ ਬਹੁਤ ਵਧੀਆ ਗੱਲ ਹੈ, ਜਿਹਨੂੰ ਨਹੀਂ ਪਤਾ ਤੇ ਭਾਈ ਖਿਆਲ ਰੱਖਿਆ ਕਰੋ ਇਹਨਾਂ ਚੀਜ਼ਾਂ ਦਾ। ਜਦੋਂ ਤੁਸੀਂ ਆਟਾ ਫਿਆਉਣ ਜਾਂਦੇ ਆ ਤਾਂ ਖਾਸ ਕਰਕੇ ਇਹ ਚੀਜ਼ ਨਾ ਵੇਖਿਆ ਕਰੋ। ਇੱਕ ਦੇਖੋ ਤੁਸੀਂ ਚੁੰਬਕ ਵੇਖੀ ਹੈ ਕਿ ਕਿੰਨੀ ਪਾਵਰਫੁੱਲ ਆ, ਕਿੰਨੀ ਦੂਰੋਂ ਖਿੱਚ ਰਹੀ ਆ ਉਹਨੂੰ, ਲੋਹੇ ਨੂੰ, ਹੈ ਨਾ। ਤੇ ਮੈਗਨੇਟ ਜ਼ਰੂਰ ਵੇਖਣਾ ਵੀ ਪਾਵਰਫੁੱਲ ਵੀ ਆ, ਕਿਤੇ ਉਹ ਬਾਈ ਦੇ ਕਹਿਣ ਤਰ੍ਹਾਂ ਕਿਤੇ ਸਪੀਕਰ ਹੀ ਤਾਂ ਨਹੀਂ ਰੱਖਿਆ ਹੋਇਆ। ਜਿਹੜੇ ਸਪੀਕਰ ਵਾਲੇ ਮੈਗਨੇਟ ਹੁੰਦੇ ਆ ਨਾ, ਇਹ ਨਾ ਇੰਨਾ ਖਿੱਚਦੇ ਨਹੀਂ ਹੁੰਦੇ ਗੇ। ਇਹ ਕੋਈ ਸਪੈਸ਼ਲ ਮੈਗਨੇਟ ਆਉਂਦਾ ਆ, ਚੁੰਬਕ ਆ ਜਿਹੜੀ, ਇਹ ਸਪੈਸ਼ਲੀ ਆ ਕੋਈ ਇਹ, ਤੇ ਇਹ ਜ਼ਰੂਰੀ ਹੋਣੀ ਆ। ਜੇ ਨਹੀਂ ਗੀ ਤਾਂ ਅਗਲੇ ਨੂੰ ਕਹੋ, ਜੇ ਪਿੰਡ ਦੇ ਵਿੱਚ ਚੱਕੀ ਆ ਜਾਂ ਕਸਬੇ 'ਚ ਤੁਹਾਡੇ ਕਿਤੇ ਵੀ ਤੁਸੀਂ ਰਹਿੰਦੇ ਆ, ਤਾਂ ਚਾਰ ਭਰਾ ਇਕੱਠੇ ਹੋ ਕੇ ਉਹਨੂੰ ਕਹੋ ਵੀ ਭਾਈ ਇਹ ਜ਼ਰੂਰੀ ਆ, ਇਹਨੂੰ ਲਾਓ। ਬਸ ਇੰਨੀ ਕੁ ਗੱਲਬਾਤ ਸੀ। ਆਪਾਂ ਵੀਡੀਓ ਹੋਰ ਬੜੇ ਸ਼ੇਅਰ ਕਰਦੇ ਰਹੀਦਾ ਤੇ ਇੱਦਾਂ ਦੇ ਵੀਡੀਓ ਵੀ ਸ਼ੇਅਰ ਕਰ ਦਿਆ ਕਰੋ। ਬਾਕੀ ਟੈਨਸ਼ਨ ਨਹੀਂ ਲੈਣੀ, ਜਿਉਂਦੇ ਰਹੋ, ਹੱਸਦੇ ਰਹੋ, ਵਸਦੇ ਰਹੋ, ਮੌਜਾਂ ਮਾਣੋ, ਖੁਸ਼ ਰਿਹਾ ਕਰੋ। Okay, bye, thank you.